ਪੁਲਿਸ ਵਾਲੇ ਆਏ ਸਾਡੇ ਘਰ।
ਹਾਂਜੀ, ਆਪਣਾ ਨਾਮ ਦੱਸ ਕੇ ਜੀ।
ਹਾਂਜੀ, ਜਸਬੀਰ ਕੌਰ ਮੇਰਾ ਨਾਂ।
ਹਾਂਜੀ, ਆਪਣਾ ਨਾਮ ਦੱਸੋ। ਹਾਂਜੀ।
ਤੇ ਪੁਲਿਸ ਵਾਲੇ ਸਾਡੇ ਘਰ ਆਏ ਆ, ਮੈਂ ਰੋਟੀ ਬਣਾਉਣ ਡਈ ਆ ਤੇ ਅੰਦਰ ਲੰਘ ਆਏ ਆ। ਮੈਂ ਆਖਿਆ, ਆਂਦੇ ਮਾਤਾ ਕੀ ਕਰਨੀ? ਮੈਂ ਰੋਟੀ ਬਣਾਉਣ ਡਈ ਆ। ਤੇ ਮੁੰਡਾ ਬੈੱਡ ਤੇ ਪਿਆ ਲੰਮਾ, ਉਹਨੂੰ ਉਠਾਇਆ ਆਣ ਕੇ ਤੇ ਉਹ ਆਂਦਾ ਗਾੜੀਆਂ, ਮੁੰਡਾ ਰੋਣ ਲੱਗ ਪਿਆ ਵਾ। ਮੈਂ ਗਾੜੀਆਂ ਆਖਿਆ, ਭਰਾ ਵੇਖ ਲਓ ਤੁਹਾਡੀ ਮਰਜ਼ੀ ਆ ਵੀ ਨਾ ਖੜੋ, ਦੇ ਦਿਓ ਹੋਰ ਥੋੜ੍ਹੇ ਦਿਨਾਂ ਅੰਦਰ ਕਹੋ ਜ਼ਮਾਨਤ ਲਾਈ ਆ। ਆਂਦਾ ਵੀ ਨਹੀਂ, ਅਸੀਂ ਇਹਨੂੰ ਜ਼ਬਰਦਸਤੀ ਖੜਨਾ ਹੀ ਖੜਨਾ, ਹੁਣ ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ।
ਹਰਦੇਵ ਸਿੰਘ।
ਹਰਦੇਵ ਸਿੰਘ ਪੁਲਿਸ ਵਾਲਾ ਤੇ ਤਿੰਨ ਜਾਣੇ ਸੀ, ਹੁਣ ਮੈਨੂੰ ਨਾਂ ਨਹੀਂ ਹੁੰਦਾ ਪਤਾ ਉਹਨਾਂ ਦਾ।
ਫਿਰ ਉਹਨੇ ਡਾਂਗਾਂ ਵੀ ਮਾਰ ਗਏ ਜੇ ਲੱਤਾਂ।
ਡੰਗ ਫੇਰ ਉਹਨਾਂ ਖੜ ਕੇ ਨਾ ਮਾਰਿਆ ਵੀ ਆ।
ਤੁਹਾਡੇ ਸਾਹਮਣੇ ਮਾਰਿਆ ਜੀ?
ਨਹੀਂ, ਆਪਣੇ ਉੱਥੇ ਖੜ ਕੇ ਮਾਰਿਆ ਉਹਨਾਂ ਦਫ਼ਤਰ 'ਚ। ਮੁੰਡੇ ਸਾਨੂੰ ਦੱਸਿਆ ਵਾ, ਉਹ ਰੋਂਦਾ ਆ।
ਠੀਕ ਹੈ, ਠੀਕ। ਕਿਹੜੀ ਪੁਲਿਸ ਲੈ ਕੇ ਗਈ, ਕਿਹੜੇ ਥਾਣੇ ਦੀ ਪੁਲਿਸ ਆਈ ਜੀ?
ਪੁਲਿਸ ਜਿਹੜੇ ਇੱਧਰ ਜਿਹੜੀ ਆ, ਜਿਹੜੇ ਖੜਦੇ ਆ ਇਹਨਾਂ ਨੂੰ ਦੂਜੇ ਪੀਓ ਸਟਾਫ ਵਾਲੇ ਹੀ, ਪੀਓ ਸਟਾਫ ਵਾਲੇ ਹੀ। ਇਹ ਮੁੰਡੇ ਦੇ ਲੱਤ ਤੋਂ ਨਹੀਂ ਤੁਰਿਆ ਜਾਂਦਾ ਹਜੇ, ਲੱਤ ਟੁੱਟੀ ਸਾਲ ਹੋ ਗਿਆ ਸੀ।
ਕਿਹੜੇ ਕੇਸ ਦੇ ਵਿੱਚ ਲੈ ਕੇ ਗਏ, ਕੀ ਕਰਤਾ ਸੀ?
ਹੁਣ ਲੜਾਈ ਹੋਈ ਸੀ ਤੇ ਪੀਓ ਸੀ, ਲੜਾਈ ਹੋਈ, ਉਹਦਾ ਕੇਸ, ਲੱਤ ਟੁੱਟੀ ਸੀ ਤੇ ਉਹ ਮੰਜੇ ਤੇ ਹੀ ਗੈਰ ਹਾਜ਼ਰ ਹੀ ਭੁਗਤੀ ਗਈ।
ਅੱਛਾ, ਲੜਾਈ ਦੇ ਜੀ।
ਅਸੀਂ ਆਖਿਆ ਨਾ, ਮੈਂ ਕਿਹਾ ਭਰਾ ਨਾ ਖੜੋ, ਲੱਤ ਟੁੱਟੀ ਨਾ ਖੜੋ, ਅਜੇ ਤੁਰਦਾ ਨਹੀਂ ਗਾ ਉਹ। ਆਂਦਾ ਵੀ ਨਹੀਂ, ਅਸੀਂ ਇਹ ਕੰਮ ਨਹੀਂ ਕਰਨਾ, ਅਸੀਂ ਆਪਣੀ ਜ਼ਿੰਮੇਵਾਰੀ ਤੇ ਖੜਨਾ। ਮੈਂ ਤੁਹਾਡੀ ਜ਼ਿੰਮੇਵਾਰੀ ਪੱਕੀ ਆ ਨਾ? ਆਂਦਾ ਸਾਡੀ ਜ਼ਿੰਮੇਵਾਰੀ ਪੱਕੀ ਆ।
ਤੇ ਹੋਇਆ ਕੀ, ਹੁਣ ਕੀ ਹੋਇਆ?
ਹੁਣ ਉਹਨੂੰ ਪਤਾ ਨਹੀਂ ਉਹਨਾਂ ਜੇਲ੍ਹ 'ਚ ਕੀ ਕੀਤਾ ਤੇ ਉਹਨਾਂ ਮਾਰਿਆ। ਉਹ ਦਿਨ ਫੋਨ ਆਇਆ, ਉਹਦੇ ਡੈਡੀ ਨਾਲ ਆਪਣੇ ਨਾਲ ਗੱਲ ਕੀਤੀ, ਉਹਨੇ ਕਿਹਾ ਡੈਡੀ ਮੈਨੂੰ ਪੁਲਿਸ ਵਾਲਿਆਂ ਬੜਾ ਮਾਰਿਆ, ਮੇਰੀ ਲੱਤ ਨਹੀਂ ਕੰਮ ਕਰਦੀ। ਤੇ ਅਸੀਂ ਮੁੜ ਕੇ ਪਰਸੋਂ
ਫੜਿਆ ਕਿਦੋਂ ਸੀ ਮੁੰਡੇ ਤੁਹਾਡੇ ਨੂੰ?
ਹੈਂ ਫੜਿਆ 13 ਤਰੀਕ।
ਫੜਿਆ ਕਿੱਦਣ ਗਿਆ ਸੀ? ਤੇ ਹੁਣ ਜੇਲੇ ਹੀ ਉਹ?
ਹਾਂ, ਜੇਲੇ ਸੀ, ਜੇਲੇ।
ਜੇਲ੍ਹ।
ਬਸ ਇੰਨਾ ਸਾਨੂੰ ਨਹੀਂ ਪਤਾ ਜੇਲ੍ਹ 'ਚ ਰੁਮਾਲ 'ਚ ਲੈ ਕੇ ਆਏ ਆ ਕਿ ਉੱਥੇ ਮਾਰਿਆ। ਉਹਨਾਂ ਕਿਹਾ ਮੈਨੂੰ ਮਾਰਿਆ ਪੁਲਿਸ ਵਾਲਿਆਂ, ਮੇਰੀ ਲੱਤ ਨਹੀਂ ਕੰਮ ਕਰਦੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹਦੀ ਮੌਤ ਹੋ ਗਈ ਹੈ?
ਮੌਤ ਸਾਨੂੰ ਪੁਲਿਸ ਵਾਲੇ ਜੇਲ੍ਹ 'ਚ ਫੋਨ ਆਇਆ ਸਵੇਰੇ, ਉਹਦੇ ਡੈਡੀ ਨੂੰ ਫੋਨ ਆਇਆ।
ਅੱਛਾ, ਜੇਲ੍ਹ ਜੇਲ੍ਹ 'ਚ ਮੌਤ ਹੋਈ ਉਹਦੀ?
ਹਾਂ, ਪਤਾ ਜੇਲ੍ਹ 'ਚ ਹੀ ਹੋਈ ਆ, ਜੇਲ੍ਹ 'ਚ ਹੋਈ ਆ। ਉਹਨਾਂ ਫੋਨ ਜੇਲ੍ਹ 'ਚੋਂ ਕੀਤਾ ਵੀ ਤੁਹਾਡਾ ਮੁੰਡਾ ਆ ਜਾਓ, ਤੁਹਾਡਾ ਮੁੰਡਾ ਗੁਰੂ ਨਾਨਕ ਹਸਪਤਾਲ ਆ ਤੇ ਢਿੱਲਾ ਜ਼ਿਆਦਾ, ਤੇ ਤੁਸੀਂ ਇੱਥੇ ਆ ਜਾਓ।
ਮੈਨੂੰ ਨਾ ਤੁਹਾਡਾ ਕਿਹੜੇ ਹਸਪਤਾਲ ਦੱਸਿਆ?
ਗੁਰੂ ਨਾਨਕ ਹਸਪਤਾਲ ਅਸੀਂ ਆਣ ਕੇ ਵੇਖਿਆ, ਸਾਨੂੰ ਵਿਖਾਇਆ ਕੁਛ ਨਹੀਂ।
ਅੱਛਾ, ਠੀਕ।
ਸਾਨੂੰ ਆਂਦੇ ਵੀ ਪੁਲਿਸ ਵਾਲੇ ਫੋਨ ਕਰਦੇ, ਕਮਲਿਆਂ ਕੋਲ ਲੱਭਦੇ ਫਿਰਦੇ ਆ। ਮੁੜ ਕੇ ਅਸੀਂ ਕਿਸੇ ਕੋਲ ਫੋਨ ਕਰਾਇਆ, ਉਹਨਾਂ ਆਖਿਆ ਪੁਲਿਸ ਵਾਲਿਆਂ ਨੇ ਫਿਰ ਫੋਨ ਕੀਤਾ, ਪੁਲਿਸ ਵਾਲਾ ਆਇਆ, ਉਹ ਸਾਨੂੰ ਆਂਦਾ ਇਹ ਇੱਧਰ ਹਸਪਤਾਲ ਆ। ਮੈਂ ਕਿਹਾ ਇੱਧਰ ਕਿਹੜਾ ਹਸਪਤਾਲ ਆ? ਆਂਦਾ ਜਿੱਥੇ ਡੈੱਡ ਹੋਏ ਆ ਤੇ ਜਿੱਥੇ ਆ ਹੁੰਦੇ ਆ ਪੋਸਟਮਾਰਟਮ। ਮੈਂ ਉਸੇ ਵੇਲੇ ਮੈਂ ਬਿਲਕੁਲ ਹੋਰ ਤਰ੍ਹਾਂ ਹੋ ਗਈ। ਮੈਂ ਕਿਹਾ ਪੋਸਟਮਾਰਟਮ ਤੇ ਮਰਿਆਂ ਦੇ ਹੁੰਦੇ ਆ ਤੇ ਤੁਸੀਂ ਸਾਨੂੰ ਆਖੀ ਜਿੱਦਾਂ ਜੀਂਦਾ, ਤੇ ਤੁਸੀਂ ਇਹ ਕੀ ਕੀਤਾ?
ਤੇ ਕੀ ਨਾਮ ਕੀ ਸੀ ਤੁਹਾਡੇ ਬੇਟੇ ਦਾ ਤੇ ਕੁਵਾਰਾ ਹੀ ਵਿਆਹਿਆ ਸੀ?
ਗੁਰਦਿੱਤ ਸਿੰਘ ਕੁਵਾਰਾ ਸੀ।
ਕਿੰਨੀ ਕੁ ਉਮਰ ਸੀ ਉਹਦੀ?
ਹੋਈ ਤੇ 24, 25 ਸਾਲ ਦੇ ਹੋਊਗਾ, 25 ਸਾਲ, 25 ਸਾਲ ਦਾ।
ਕੋਈ ਨਸ਼ੇ ਨੁਸ਼ੇ ਕਰਨ ਦਾ ਆਦੀ ਸੀ ਇਸ ਤਰ੍ਹਾਂ?
ਨਹੀਂ ਨਹੀਂ, ਹੁਣ ਠੀਕ ਸੀ, ਬਿਲਕੁਲ ਵਧੀਆ ਸੀ। 2 ਸਾਲ ਹੋ ਗਏ ਮੰਜੇ ਦੇ।
ਠੀਕ ਠੀਕ।
ਹਾਂ ਹਾਂ, ਮੰਜੇ।
ਮੇਰਾ ਨਾਮ ਰੁਪਿੰਦਰ ਕੌਰ ਹੈ ਤੇ ਮੇਰਾ ਛੋਟਾ ਦੇਵਰ ਸੀ ਤੇ ਉਹਦੀ 5-6 ਸਾਲ ਪਹਿਲਾਂ ਲੜਾਈ ਝਗੜਾ ਸੀ, ਉਹਦਾ ਕੇਸ ਨਿਕਲਿਆ ਸੀ ਤੇ 1.5-2 ਸਾਲ ਹੋ ਗਏ ਉਹ ਮੰਜੇ ਤੇ ਪਿਆ ਸੀ। ਉਹਦੀ ਲੱਤ ਟੁੱਟ ਗਈ ਹੋਈ ਸੀ ਐਕਸੀਡੈਂਟ ਨਾਲ ਤੇ ਬਾਅਦ ਵਿੱਚ ਉਹਦਾ ਕੇਸ ਨਿਕਲਿਆ ਕਿ ਇਹਨੇ ਤਰੀਕਾਂ ਨਹੀਂ ਭੁਗਤੀਆਂ। ਪੁਲਿਸ ਵਾਲੇ ਘਰੇ ਆਏ ਆ ਤੇ ਅਸੀਂ ਕਿਹਾ ਕਿ ਅਸੀਂ ਜ਼ਮਾਨਤ ਲਾਈ ਹੋਈ ਆ, ਇਸ ਕਰਕੇ ਤੇ ਉਹ ਸਾਰੇ ਡਾਕੂਮੈਂਟਸ ਵੀ ਉਹਦੇ ਦਿਖਾਏ ਆ ਮੈਡੀਕਲ ਵਾਲੇ, ਉਹ ਵੀ ਲੈ ਗਏ ਉਹਨਾਂ ਨੇ, ਉਹ ਵੀ ਗਾਇਬ ਕਰ ਦਿੱਤੇ ਆ। ਫਿਰ ਇਹਨੂੰ ਘਰੋਂ ਲੈ ਕੇ ਗਏ ਕਿ ਨਾ ਖੜੋ, ਜ਼ਬਰਦਸਤੀ ਲੈ ਕੇ ਗਏ ਕਿ ਅਸੀਂ ਆਪਣੀ ਜ਼ਿੰਮੇਵਾਰੀ ਤੇ ਖੜਾਂਗੇ। ਹਰਤੇਜ ਸਿੰਘ ਪੁਲਿਸ ਵਾਲਾ, ਹਰਤੇਜ ਸਿੰਘ ਪੁਲਿਸ ਵਾਲਾ ਦੋ ਨਾਲ ਹੋਰ ਹੈਗੇ ਸੀ ਤੇ ਬਾਅਦ ਵਿੱਚ ਉੱਥੇ ਲੈ ਗਏ, ਉਹਨਾਂ ਨੇ ਗੱਲ ਗੁੱਲ ਨਹੀਂ ਕਰਾਈ। ਫਿਰ ਉਹਨੂੰ ਘਰੇ ਲੈ ਕੇ ਆਏ, ਉਹਦੇ ਨੱਕ ਤੇ ਵੀ ਰਗੜ ਲੱਗੀ ਹੋਈ ਸੀ, ਸੱਟ ਲੱਗੀ ਹੋਈ ਸੀ। ਉਹਨੇ ਇੰਨਾ ਰੋਂਦਾ ਸੀ ਕਿ ਮੈਨੂੰ ਇਹਨਾਂ ਨੇ ਮਾਰਿਆ ਹੋਇਆ, ਕਿਉਂਕਿ ਮਾਰਨ ਦਾ ਉਹਨਾਂ ਦਾ ਤਾਂ ਮਤਲਬ ਸੀ ਕਿ ਅਗਰ ਉਹਦੇ ਤੇ ਕੋਈ ਮਤਲਬ ਨਸ਼ਾ ਫੜਿਆ ਗਿਆ ਜਾਂ ਕੋਈ ਗੱਲਬਾਤ ਹੋਈ ਆ ਵੀ ਉਹਦੇ ਵਿੱਚ ਮਾਰਨ ਦਾ ਕੋਈ ਮਤਲਬ ਨਹੀਂ ਹੁੰਦਾ।
ਪੀਓ ਸਟਾਫ ਲੈ ਕੇ ਗਿਆ ਸੀ?
ਹਾਂਜੀ, ਪੀਓ ਸਟਾਫ ਲੈ ਕੇ ਗਿਆ।
ਹਾਂ। ਤੇ ਜੇਲ੍ਹ ਦਾ ਕੇਸ ਕਿੰਨੇ ਦਿਨਾਂ ਦਾ ਜੇਲ੍ਹ?
ਜੇਲ੍ਹ ਦਾ ਕਿ ਥਾਣੇ ਡੈਡੀ ਗਏ ਆ ਤੇ ਉਹ ਕਹਿੰਦੇ ਆ ਕਿ ਇਹਦਾ ਇੱਥੇ ਨਿਬੜ ਜਾਣਾ ਵਾ, ਉਹਦੇ ਡਾਕੂਮੈਂਟਸ ਦਿਖਾਓ ਮੈਡੀਕਲ ਦੇ। ਬਾਅਦ ਵਿੱਚ ਨਾ ਉਹਨਾਂ ਨੇ ਸਾਨੂੰ ਮਿਲਾਇਆ ਹੈ ਤੇ ਨਾ ਸਾਨੂੰ ਪਤਾ ਕਿ ਇਹਨੂੰ ਜੇਲੇ ਲੈ ਗਏ ਆ। ਮੁੰਡੇ ਦਾ 3-4 ਦਿਨ ਬਾਅਦ ਫੋਨ ਆਇਆ ਕਿ ਮੈਨੂੰ ਜੇਲੇ ਭੇਜ ਦਿੱਤਾ ਹੋਇਆ ਵਾ ਤੇ ਮੈਨੂੰ ਬਹੁਤ ਇਹਨਾਂ ਨੇ ਮਾਰਿਆ ਵਾ ਤੇ ਮੈਨੂੰ ਮਿਲ ਕੇ ਜਾਓ। ਚੰਗਾ ਭਲਾ 2 ਦਿਨ ਪਹਿਲਾਂ ਵੀ ਉਹਦੀ ਕਾਲ ਆਈ ਆ ਭਾਜੀ, ਤੇ ਅੱਜ ਸਵੇਰੇ ਪੁਲਿਸ ਵਾਲੇ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਸੀਰੀਅਸ ਹੈ ਤੇ ਹਸਪੀਟਲ ਆਓ। ਮੰਮੀ ਡੈਡੀ ਆਏ ਰੋਟੀ ਲੈ ਕੇ ਤੇ ਆਂਦਿਆਂ ਪੁਲਿਸ ਵਾਲੇ ਵੀ ਨਹੀਂ ਮੱਥੇ ਲੱਗੇ, ਗਾਇਬ ਹੋ ਗਏ ਆ। ਤੇ ਕਿਸੇ ਕੋ ਪੁੱਛਿਆ ਤਾਂ ਉਹ ਕਹਿੰਦੇ ਤੁਹਾਡਾ ਮੁੰਡਾ ਉੱਥੇ ਪਾਇਆ ਪਾਸ ਪੋਸਟਮਾਰਟਮ ਦੇ ਉੱਥੇ ਹੈਗਾ ਹਸਪੀਟਲ।
ਪਤਾ ਲੱਗਾ ਕਿਵੇਂ ਮੌਤ ਹੋਈ? ਦੱਸਿਆ ਕੁਛ?
ਨਹੀਂ ਭਾਜੀ, ਅਜੇ ਤੱਕ ਸਾਨੂੰ ਉਹਨੂੰ ਮਿਲਾਇਆ ਨਹੀਂ, ਅਜੇ ਤੱਕ ਨਹੀਂ ਉਹਨਾਂ ਨੇ ਦਿਖਾਇਆ ਹੋਇਆ।
ਕੀ ਸ਼ੱਕ ਕੀ ਲੱਗਦਾ ਤੁਹਾਨੂੰ?
ਸਾਨੂੰ ਇਹ ਹੈ ਕਿ ਜੇਲ੍ਹ ਦੇ ਵਿੱਚ ਹੇਰਾ ਫੇਰੀ ਨਾਲ ਮਰਵਾ ਦਿੱਤਾ ਗਿਆ।
ਆ ਮਰਵਾ ਦਿੱਤਾ ਉਹਨਾਂ, ਪੁਲਿਸ ਵਾਲਿਆਂ ਮਰਵਾਇਆ।
ਸਾਨੂੰ ਇਨਸਾਫ ਚਾਹੀਦਾ, ਬਸ ਇਨਸਾਫ ਚਾਹੀਦਾ।
ਲੱਗਦਾ ਜੱਜ ਲੈਵਲ ਤੇ ਇਨਕੁਆਇਰੀ ਹੋਣੀ ਚਾਹੀਦੀ।
ਇਨਕੁਆਇਰੀ ਪੂਰੀ ਹੋਣੀ ਚਾਹੀਦੀ ਹੈ, ਸੀਆਈਡੀ ਪੂਰਾ ਸਟਾਫ ਵਧੀਆ ਲਾ ਕੇ ਤੇ ਉਹਦੀ ਇਨਕੁਆਇਰੀ ਕੀਤੀ ਜਾਵੇ ਕਿ ਮੁੰਡੇ ਦੀ ਮੌਤ ਕਿੱਦਾਂ ਹੋਈ।